ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਸਵੇਰ ਦਾ ਟਾਈਮ ਹੈਗਾ, ਦਿਨ ਹੈਗਾ ਇਹ ਐਤਵਾਰ ਦਾ, ਸਵੇਰ ਦਾ ਟਾਈਮ ਆ ਤੇ ਮੈਂ ਲਗਾ ਰਹੀ ਸੀਗੀ ਜੋਤ ਹਰਮਨ ਦੀ ਚੁੰਨੀ ਤੇ ਲੈਸ। ਹਰਮਨ ਦਾ ਆਪਾਂ ਸੂਟ ਸਿਲਾਈ ਕੀਤਾ ਗਾ ਮੇਲੇ ਕਰਕੇ, ਤੇ ਮੈਂ ਤਾਂ ਕਿਹਾ ਸੀ ਵੀ ਹੈਗਾ ਤੇਰੇ ਕੋਲੇ ਕੱਪੜੇ, ਕਹਿੰਦੀ ਚੱਲ ਮੰਮੀ ਮੈਂ ਇੱਕ ਸੂਟ ਲਿਆਉਂਗੀ। ਤੇ ਇਹਨੇ ਪਹਿਲਾਂ ਵਰਕ ਕਰਨਾ ਸੀਗਾ ਸੂਟ ਤੇ, ਬਸ ਵਰਕ ਇਹਨੂੰ ਜਦੋਂ ਹੋਰ ਸੂਟ ਆਈ ਜਾਂਦੇ ਹੈਗੇ ਹੈ ਨਾ ਬਾਹਰੋਂ ਵਰਕ ਕਰਨ ਵਾਲੇ, ਇਹਨੂੰ ਆਪਦੇ ਤੇ ਕਰਨ ਦਾ ਟਾਈਮ ਨਹੀਂ ਮਿਲਿਆ। ਫਿਰ ਇਹ ਪ੍ਰਿੰਟ ਵਾਲੇ ਸੂਟ ਹੀ ਲਿਆਈ ਹੈਗੀ ਆਪਦਾ ਪਲੇਨ ਸਲਵਾਰ ਨਾਲ, ਤੇ ਚੁੰਨੀ ਇਹਦੇ ਕੋਲ ਘਰੇ ਪਈ ਸੀਗੀ, ਫਿਰ ਲੈਸ ਲੈ ਆਈ ਚੁੰਨੀ ਤੇ ਲਾਉਣ ਵਾਸਤੇ। ਸੂਟ ਮੈਂ ਤਾਂ ਸਿਲਾਈ ਕਰਤਾ ਸੀਗਾ ਇੱਕ ਦਿਨ ਪਹਿਲਾਂ, ਇਹ ਅਗਲੇ ਦਿਨ ਦੀ ਵੀਡੀਓ ਸਵੇਰ ਸਵੇਰ ਦੀ। ਹਜੇ ਮੈਂ ਰੋਟੀ ਪਾਣੀ ਕੁਛ ਨਹੀਂ ਬਣਾਇਆ ਸੀਗਾ ਇੱਥੇ, ਮੈਂ ਚੱਲ ਹਜੇ ਰੋਟੀ ਨੂੰ ਵੀ ਸੁਨੇਹਾ ਸੀਗਾ, ਮੈਂ ਲੈਸ ਦਾ ਕੰਮ ਨਿਬੇੜ ਦਿੰਦੀ ਹਾਂ। ਇਹ ਅੱਧੀ ਕੁ ਮੈਂ ਲਾ ਰੱਖੀ ਸੀਗੀ, ਮੈਂ ਕਿਹਾ ਚੱਲ ਪਰੇ ਮਸ਼ੀਨ ਚੱਕੀ ਜਾਊਗੀ ਹੈ ਨਾ, ਚਲੋ ਪੋਚੇ ਲਾਉਣੇ ਸੀ ਹਰਮਨ ਨੇ, ਵੀ ਆਪਣਾ ਮਸ਼ੀਨ ਵਾਲਾ ਕੰਮ ਨਿਬੜ ਜੂ। ਬਹੁਤ ਸੋਹਣੀ ਲੱਗ ਰਹੀ ਸੀ ਇਹ, ਕਰੀਮ ਜੇ ਰੰਗ ਦੀ ਹੈਗੀ, ਆਫ ਵਾਈਟ ਜੀ ਸਲਵਾਰ ਹੈਗੀ ਹਰਮਨ ਦੀ, ਤੇ ਆਫ ਵਾਈਟ ਜੀ ਲਾਈ ਹੈਗੀ ਇਹ ਲੈਸ ਚੁੰਨੀ ਤੇ। ਤੇ ਇੱਕ ਇਹਦੇ ਸਲਾਈਆਂ ਦੋ ਲਾਈਆਂ ਸੀਗੀਆਂ, ਥੋੜ੍ਹੀ ਚੌੜੀ ਸੀ ਲੈਸ, ਦੋ ਸਲਾਈਆਂ ਨਾਲ ਲੱਗੀ ਹੈਗੀ ਇਹ ਲੈਸ ਦਾ। ਇੱਥੇ ਕੰਮ ਮੇਰਾ ਨਿਬੜ ਗਿਆ ਸੀਗਾ। ਇਸ ਤੋਂ ਬਾਅਦ ਨਾ ਮੈਂ ਲੱਗੀ ਸੀਗੀ ਸਾਫ਼ ਸਫਾਈ ਕਰਨ ਫਲੱਸ਼ ਬਾਥਰੂਮ ਦੀ। ਫਲੱਸ਼ ਦੀ ਆਪਾਂ ਪਹਿਲਾਂ ਕਰਤੀ ਸੀ, ਆਪਾਂ ਵੀਡੀਓ ਨਹੀਂ ਬਣਾਉਂਦੇ ਹੁੰਦੇ ਫਲੱਸ਼ ਦੀ ਨਾ, ਐਵੇਂ ਭੈੜੀ ਜਿਹੀ ਲੱਗਦੀ ਫਿਰ ਆਪਾਂ ਜਦੋਂ ਬਣਾ ਕੇ ਪਾਉਣੇ ਆਂਗੇ ਇਹੋ ਜਿਹੀਆਂ ਚੀਜ਼ਾਂ। ਤੇ ਬਾਥਰੂਮ ਵੇਲੇ ਆਪਾਂ ਵੀਡੀਓ ਲਾ ਲਈ ਸੀਗੀ, ਤੇ ਆਪਣਾ ਹੋਰ ਸਾਫ਼ ਸਫਾਈ ਦਾ ਇੱਧਰੋਂ ਸਾਰਾ ਨਿਬੜ ਗਿਆ ਸੀਗਾ ਕਮਰਿਆਂ ਬੰਨੀਓ ਸਾਰਾ। ਤੇ ਪੱਖੇ ਵੀ ਹਰਮਨ ਨੇ ਅੱਜ ਕਰੇ ਸੀਗੇ। ਇਸ ਤੋਂ ਬਾਅਦ ਜਦੋਂ ਮੈਂ ਇਹ ਕਰ ਰਹੀ ਸੀ, ਹਰਮਨ ਉਦੋਂ ਪੋਚੇ ਤੇ ਪੱਖਿਆਂ ਦਾ ਕੰਮ ਕਰ ਰਹੀ ਸੀ, ਪੱਖੇ ਸਾਫ਼ ਕਰਨ ਦਾ, ਤੇ ਮੈਂ ਲੱਗੀ ਸੀ ਬਾਥਰੂਮਾਂ ਕੰਨੀ। ਆਪਣੇ ਨਾ ਬਾਥਰੂਮਾਂ 'ਚ ਜਿਹੜੀਆਂ ਇਹ ਲੱਗੀਆਂ ਹੋਈਆਂ ਨੇ ਟੁਕੜੀ ਜਿਹੀ ਹੈ ਨਾ, ਬਹੁਤ ਟਾਈਮ ਹੋ ਗਿਆ ਸੀ ਇਹਨਾਂ ਨੂੰ ਸਾਫ਼ ਕੀਤੀਆਂ ਨੂੰ। ਉੱਪਰੋਂ ਤਾਂ ਵੈਸੇ ਘੱਟ ਸੀਗਾ, ਹੇਠੋਂ ਹੇਠੋਂ ਨਾ ਆਪਾਂ ਜਦੋਂ ਨਹਾਉਂਦੇ ਆਂਗੇ ਪਾਣੀ ਸਾਬਣ ਪੈ ਜਾਂਦੀ ਆ, ਬਹੁਤ ਗੰਦੀਆਂ ਹੋਈਆਂ ਪਈਆਂ ਸੀ। ਤੇ ਮੈਂ ਇੱਕ ਸਪੈਸ਼ਲ ਸਟੀਲ ਵੂਲ ਲੈ ਲਿਆ ਸੀਗਾ ਇਹਦੇ ਵਾਸਤੇ, ਤੇ ਹਾਰਪਿਕ ਪਾ ਕੇ ਨਾ ਫਿਰ ਮੈਂ ਸਟੀਲ ਵੂਲ ਨਾਲ ਕਰ ਰਹੀ ਸੀ ਸਾਫ਼। ਬਹੁਤ ਸੋਹਣੀਆਂ ਚਮਕਣ ਲੱਗ ਗਈਆਂ ਸੀ, ਵਿੱਚ ਦੀ ਮੂੰਹ ਦਿਸਣ ਲੱਗ ਗਿਆ ਸੀਗਾ ਅੱਜ ਤਾਂ। ਤੇ ਬਸ ਹੈ ਨਾ ਆਪਾਂ ਹਰ ਰੋਜ਼ ਜਦੋਂ ਧੋਨੇ ਆਂਗੇ ਵੈਸੇ ਹੀ ਧੋ ਦਿੰਦੇ ਆਂਗੇ ਮਾਂਜਾ ਮਾਰ ਕੇ ਜਾਂ ਬੁਰਸ਼ ਜਿਹਾ ਮਾਰ ਕੇ ਹੇਠਾਂ, ਚੰਗੀ ਤਰ੍ਹਾਂ ਕਲੀਨਿੰਗ ਨਹੀਂ ਕਰੀ ਜਾਂਦੀ ਹੈਗੀ। ਇਹ ਜਿਹੜੀ ਸਾਬਣਦਾਨੀ ਹੈ, ਜਦੋਂ ਆਪਾਂ ਸਾਬਣ ਰੱਖਦੇ ਆਂਗੇ, ਸਾਬਣ ਲੱਗ ਲੱਗ ਕੇ ਕਿੰਨੀ ਕਿੰਨੀ ਸਾਬਣ ਚੜ੍ਹੀ ਪਈ ਸੀਗੀ, ਸਾਰੀ ਵਧੀਆ ਸਾਫ਼ ਸਫਾਈ ਕਰਤੀ ਸੀਗੀ ਆਪਾਂ।
ਟੂਟੀਆਂ ਵਗੈਰਾ ਸਾਰਾ ਕੁਛ ਚਮਕਣ ਲਾਤਾ ਸੀਗਾ ਅੱਜ ਆਪਾਂ। ਲੱਗ ਤਾਂ ਗਿਆ ਮੈਨੂੰ ਘੰਟਾ ਡੇਢ ਘੰਟਾ। ਅਤੇ ਇਹ ਆਪਣੇ ਇੱਕ ਟੂਟੀ ਤਾਂ ਪਾਣੀ ਦਿੰਦੀ ਹੈਗੀ, ਇੱਕ ਆਪਣੀ ਟੂਟੀ ਨਾਲ ਹੈਗੀ ਹੈਗੀ ਗੀਜ਼ਰ ਵਾਸਤੇ। ਜਿਹੜੀ ਆਪਾਂ ਚਲਾਉਂਦੇ ਆਂਗੇ ਉਹ ਤਾਂ ਸਾਫ਼ ਪਈ ਹੈ ਟੂਟੀ, ਦੂਸਰੀ ਨੂੰ ਪਤਾ ਨਹੀਂ ਕਾਹਤੋਂ ਜਰਜੀ ਲੱਗ ਰਹੀ ਹੈਗੀ ਵੀ ਨਾਲੇ ਉਹਨੂੰ ਚਲਾਉਂਦੇ ਨਹੀਂ, ਪਤਾ ਨਹੀਂ ਖੜ੍ਹੀ ਕਰਕੇ ਇਹਨੂੰ ਜਰਜੀ ਮਲੂਮ ਹੋਣ ਲੱਗ ਗਈ। ਗੀਜ਼ਰ ਆਪਣੇ ਨਹੀਂ ਲੱਗਿਆ ਹੋਇਆ ਹੈਗਾ ਹਜੇ ਬਾਥਰੂਮ 'ਚ। ਇਹ ਟੂਟੀ ਵਾਧੂ ਹੈਗੀ ਇੱਕ ਹਜੇ, ਗੀਜ਼ਰ ਵਾਲੀ ਟੂਟੀ ਹੈਗੀ ਇਹ। ਅਤੇ ਮੇਲੇ ਕਰਕੇ ਕਰ ਰਹੇ ਸੀਗੇ ਆਪਾਂ ਸਾਫ਼ ਸਫਾਈ। ਅਤੇ ਬਸ ਕੱਲ੍ਹ ਨੂੰ ਆਪਣੇ ਮੇਲਾ ਸ਼ੁਰੂ ਹੈਗਾ। ਅੱਜ ਵੀ ਹੈਗਾ ਗਾ, ਅੱਜ ਨਗਰ ਕੀਰਤਨ ਹੈਗਾ। ਫਾਫੜੇ ਭਾਈ ਕੀ ਮੇਲਾ ਲੱਗਦਾ ਆਪਣੇ ਕੋਲ ਹੀ, ਆਪਣੇ ਆਪ ਦੇ ਪਿੰਡ ਵਾਂਗੂ ਹੀ ਹੁੰਦਾ ਗਾ। ਆਪਣੇ ਪਿੰਡ 'ਚ ਵੀ ਰਿਸ਼ਤੇਦਾਰ ਆਉਂਦੇ ਹੈਗੇ, ਪਰ ਅੱਜ ਕੱਲ੍ਹ ਹੈ ਨਾ ਬਹੁਤ ਘੱਟ ਗਿਆ, ਕੋਈ ਆਉਂਦਾ ਨਹੀਂ ਗਾ। ਹਰ ਇੱਕ ਇਕੱਲਾ ਇਕੱਲਾ ਗਾ, ਕਿਸੇ ਤੋਂ ਨਹੀਂ ਆਈਦਾ। ਅੱਗੇ ਤਾਂ ਬਹੁਤ ਰਿਸ਼ਤੇ ਸਾਡੇ ਵੀ ਬਹੁਤ ਰਿਸ਼ਤੇਦਾਰ ਆਉਂਦੇ, ਸਾਰੇ ਹੀ ਆਉਂਦੇ ਤਕਰੀਬਨ। ਹੁਣ ਤਾਂ ਕਿਸੇ ਨੂੰ ਮੇਲਿਆਂ ਦਾ ਇੰਨਾ ਨਹੀਂ ਚਾਅ ਰਿਹਾ ਹੈਗਾ। ਮੇਨ ਮੇਨ ਜਾਂ ਆਪਦੀਆਂ ਕੁੜੀਆਂ ਹੈ ਨਾ, ਬਸ ਇਹ ਆ ਆਉਂਦੇ ਨੇਗੇ ਹੁਣ ਤਾਂ। ਜੋਤ ਗਿਆ ਹੋਇਆ ਸੀਗਾ ਨਗਰ ਕੀਰਤਨ 'ਤੇ ਸਵੇਰ ਦਾ ਹੀ, ਉੱਥੇ ਫਿਰ ਪਿੰਡ 'ਚ ਨਗਰ ਕੀਰਤਨ ਹੁੰਦਾ ਗਾ ਪਹਿਲੇ ਦਿਨ। ਅਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਮਿੱਟੀ ਕੱਢਣ ਅਤੇ ਤੁਹਾਨੂੰ ਮੇਲਾ ਵੀ ਦਿਖਾਵਾਂਗੇ। ਆਪਣੇ ਚੈਨਲ ਦੇ ਨਾਲ ਜੁੜੇ ਰਹੋ ਜੀ, ਇਹ ਇਸ ਤਰ੍ਹਾਂ ਹੀ ਪਿਆਰ ਦਿਓ ਚੈਨਲ ਨੂੰ। ਅਤੇ ਭਾਈ ਵੈਲੋ ਫਾਫੜੇ ਭਾਈ ਕੇ ਦਾ ਮੇਲਾ ਵੀ ਦਿਖਾਵਾਂਗੇ, ਜੇ ਕਿਸੇ ਵਿਊਵਰ ਨੂੰ ਪਤਾ ਹੈਗਾ ਤਾਂ, ਜੇ ਕੋਈ ਆਉਂਦਾ ਕਮੈਂਟ ਜ਼ਰੂਰ ਕਰਿਓ ਜਿਹਨੇ ਮੇਲਾ ਦੇਖਿਆ ਹੈਗਾ, ਜੇ ਕੋਈ ਆਪਣੇ ਨੇੜੇ ਤੇੜੇ ਦਾ ਕੋਈ ਮੇਰਾ ਵੀਡੀਓ ਦੇਖੂਗਾ। ਪਿਛਲੇ ਸਾਲ ਨਾ ਆਪਾਂ ਨੂੰ ਇੱਕ ਭੈਣ ਮਿਲੀ ਸੀਗੀ, ਮੰਡੀ ਕਲਾਂ ਤੋਂ ਸੀ। ਉਹ ਕਹਿੰਦੀ ਮੈਂ ਜਿੱਧਰ ਗਿੱਲੀ ਮਿੱਟੀ ਨਿਕਲਦੀ ਹੈਗੀ ਉੱਧਰ ਸਮਾਧ ਕੰਨੀ, ਉੱਥੇ ਮੈਨੂੰ ਬੁਲਾ ਲਿਆ ਉਹਨੇ। ਕਹਿੰਦੀ ਭੈਣ ਤੁਸੀਂ ਵੀ ਬਲੌਗ ਪਾਉਂਦੇ ਹੋ? ਮੈਂ ਕਿਹਾ ਹਾਂ। ਕਹਿੰਦੀ ਅਸੀਂ ਤੁਹਾਡੇ ਬਲੌਗ ਦੇਖਦੇ ਹੁੰਦੇ ਹਾਂ। ਮੈਂ ਕਿਹਾ ਅੱਛਾ, ਤੁਸੀਂ ਮੈਨੂੰ ਪਛਾਣ ਲਿਆ? ਕਹਿੰਦੀ ਹਾਂ। ਹਰਮਨ ਮੈਨੂੰ ਹੱਸਣ ਲੱਗ ਗਈ, ਮੰਮੀ ਮੰਮੀ ਦਾ ਸਬਸਕ੍ਰਾਈਬਰ ਬੁਲਾਉਣ ਲੱਗ ਗਏ। ਅਤੇ ਬਹੁਤ ਵਧੀਆ ਲੱਗਿਆ ਹੈ ਨਾ ਜਦੋਂ ਭੈਣ ਨੇ ਬੁਲਾਇਆ। ਦੇਖਦੇ ਹਾਂ ਇਸ ਵਾਰ ਵੀ ਕੀ ਪਤਾ ਆਪਾਂ ਨੂੰ ਉਹ ਭੈਣ ਮਿਲ ਜੇ। ਅਤੇ ਮੈਂ ਬਾਥਰੂਮ ਦੀਆਂ ਹੇਠੋਂ ਫਰਸ਼ ਸਾਫ਼ ਕੀਤਾ ਸਾਰਾ, ਅਤੇ ਆਪਣੇ ਨਾਲ ਹਰੀਵਾਈ ਜਿਹੀ ਲੱਗੀ ਪਈ ਸੀ, ਇਹ ਇਸ ਕਰਕੇ ਲੱਗ ਜਾਂਦੀ ਹੈਗੀ। ਆਪਣੇ ਨਾ ਫਰਸ਼ ਇੱਥੋਂ ਮਿਸਤਰੀ ਨੇ ਮੂਹਰੋਂ ਨੀਵਾਂ ਰੱਖਤਾ, ਨਾ ਤਾਂ ਬਾਹਰ ਪਾਣੀ ਆਉਂਦਾ ਗਾ ਅਤੇ ਨਾ ਅੰਦਰ ਮੋਰੇ ਵੱਲ ਜਾਂਦਾ ਗਾ। ਜਦੋਂ ਨਹਾਉਂਦੇ ਹਾਂ ਉੱਥੇ ਹੀ ਰੁਕ ਜਾਂਦਾ ਪਾਣੀ, ਥੋੜ੍ਹਾ ਜਿਹਾ ਖੜ੍ਹਾ ਹੀ ਰਹਿੰਦਾ। ਜੇ ਤਾਂ ਹੁਣ ਨਹਾ ਕੇ ਆਪਾਂ ਵੈਂਪਰ ਮਾਰ ਦਈਏ ਫਿਰ ਤਾਂ ਸਾਫ਼ ਹੋ ਜਾਂਦਾ। ਸਾਰੇ ਵੈਂਪਰ ਨਹੀਂ ਮਾਰਦੇ ਹੈਗੇ ਨਾ ਬੱਚੇ, ਕਦੋਂ ਮਾਰਦੇ, ਫਿਰ ਉਹ ਖੜ੍ਹ ਕੇ ਥੋੜ੍ਹੀ ਜਿਹੀ ਹਰਿਆਈ ਜਿਹੀ ਜੰਮ ਜਾਂਦੀ ਆ। ਉਹ ਮੈਂ ਸਾਰੀ ਲਾਹੀ ਸੀਗੀ ਅੱਜ ਤਾਂ। ਅਤੇ ਇਸ ਤੋਂ ਬਾਅਦ ਲੱਗ ਗਈ ਮੈਂ ਨਹਾਉਣ ਵਾਲੀ ਬਾਲਟੀ ਮਾਂਜਣ। ਬਾਲਟੀ ਬਹੁਤ ਖਰਾਬ ਹੋਈ ਪਈ ਸੀਗੀ, ਬਸ ਵੈਸੇ ਹੀ ਧੋ ਦਿੰਦੇ ਆਂਗੇ ਆਪਾਂ ਬਾਲਟੀ ਨੂੰ, ਥੰਧਿਆਈ ਜਿਹੀ ਬਹੁਤ ਹੋ ਜਾਂਦੀ ਹੈ ਕੱਪ ਅਤੇ ਬਾਲਟੀ ਨਹਾਉਣ ਵਾਲੇ। ਅਤੇ ਮੈਂ ਇੱਥੇ ਟੱਬ ਭਰ ਕੇ ਰੱਖ ਲਿਆ ਸੀਗਾ ਵੀ ਚੱਲ ਜੇ ਟੂਟੀ ਚਲੀ ਵੀ ਗਈ ਹੈ ਨਾ ਫਿਰ ਆਪਾਂ ਵਰਤ ਲਾਂਗੇ। ਬਾਥਰੂਮ ਤਾਂ ਮੈਂ ਧੋਤਾ ਸੀਗਾ ਟੂਟੀ ਚੱਲਦੀ 'ਤੇ ਹੀ।
ਲੇਟ ਬਹੁਤ ਹੋ ਗਈ ਸੀ ਇੱਥੇ, ਦਸ ਦਾ ਟਾਈਮ ਹੋ ਗਿਆ ਸੀ। ਟੂਟੀ ਚੱਲਦੀ ਨੂੰ ਬਹੁਤ ਟਾਈਮ ਹੋ ਗਿਆ ਸੀ, ਤਾਂ ਕਰਕੇ ਮੈਨੂੰ ਲੱਗਦਾ ਸੀ ਵੀ ਟੂਟੀ ਨਾ ਚਲੀ ਨਾ ਜਾਵੇ ਕਿਤੇ। ਫਿਰ ਆਪਾਂ ਪਾਣੀ ਭਰ ਕੇ ਰੱਖ ਲਿਆ ਸੀਗਾ ਟੱਬ। ਹਰਮਨ ਲਾ ਰਹੀ ਸੀਗੀ ਉੱਧਰ ਪੋਚੇ ਅਤੇ ਪੱਖੇ ਸਾਫ਼ ਕਰਾਏ ਉਹਨੇ ਆਪਦੇ ਡੈਡੀ ਤੋਂ, ਨਾਲੇ ਨਾਲ ਲੱਗ ਕੇ ਦੋਨਾਂ ਨੇ ਕਰੇ ਉਹਨੇ। ਹਰਮਨ ਪੋਚੇ ਵਗੈਰਾ ਲਾਉਂਦੀ ਸੀਗੀ। ਅਤੇ ਇਹ ਵੀ ਮੈਂ ਸਟੀਲ ਬੋਲ ਨਾਲ ਰਗੜੀ ਚੰਗੀ ਤਰ੍ਹਾਂ ਬਾਲਟੀ, ਬਹੁਤ ਥਿੰਦਾਈ ਹੋਈ ਪਈ ਸੀਗੀ ਇਹਨੂੰ ਵੀ। ਸਟੀਲ ਬੋਲ ਚੀਜ਼ ਬਹੁਤ ਵਧੀਆ ਨਾ, ਹਰੇਵਾਈ ਲੈ ਆਹ ਲੈ ਜਾਂਦੀ ਹੈ ਸਾਰੀ ਥੰਧਿਆਈ ਵਗੈਰਾ ਇਹਦੇ ਨਾਲ। ਸਟੀਲ ਬੋਲ ਅਸੀਂ ਨਾ ਨਵਾਂ ਲਾਇਆ ਸੀਗਾ, ਅੱਜ ਇੱਕ ਸਾਰਾ ਖਤਮ ਕਰਤਾ। ਜਦੋਂ ਮੈਂ ਮੇਰੇ ਕੋਲ ਆਈ ਹਰਮਨ ਬਾਲਟੀ ਮਾਂਜਦੀ ਸੀ, ਮੈਂ ਕਹਿੰਦੀ ਮੰਮੀ ਆਹ ਮਾੜਾ ਜਿਹਾ ਰਹਿ ਗਿਆ। ਮੈਂ ਕਿਹਾ ਸਾਰਾ ਤਾਂ ਬਾਥਰੂਮ 'ਚ ਘਸ ਗਿਆ ਇਹ। ਕਿਉਂ ਟੁਕੜੀ ਤੇ ਆਪਣੇ ਨਾ ਫਰਸ਼ ਹੈ ਜਿਹੜਾ ਹੇਠਾਂ ਵਾਲਾ, ਉਹ ਦਾ ਹੋਇਆ ਦਾਣੇਦਾਰ ਜਿਹਾ ਵੀ ਤਿਲਸਣ ਤੋਂ ਉਹ ਲਾਇਆ ਹੋਇਆ ਹੈਗਾ। ਉਹਦੇ ਦਾਣਿਆਂ ਜਿਹਾਂ ਦੇ ਵਿੱਚ ਫਿਰ ਜਦੋਂ ਪਾਣੀ ਖੜਾ ਰਹਿੰਦਾ, ਹਰੇਵਾਈ ਜੰਮ ਜਾਂਦੀ ਹੈਗੀ। ਬਹੁਤ ਔਖੀ ਲਾਹੀ ਮੈਂ ਅੱਜ ਉਹ। ਆਪਣਾ ਫਰਸ਼ ਨਾ ਥੋੜ੍ਹਾ ਜਿਹਾ ਬਸ ਗਲਤੀ ਕਰਤੀ ਮਿਸਤਰੀ ਨੇ, ਪਤਾ ਨਹੀਂ ਕਿਵੇਂ ਨੀਵਾਂ ਜਿਹਾ ਰੱਖਤਾ ਥੋੜ੍ਹਾ ਜਿਹਾ, ਉੱਥੇ ਪਾਣੀ ਰੁਕ ਜਾਂਦਾ ਗਾ। ਇਸੇ ਤਰ੍ਹਾਂ ਹੀ ਫਲ ਫਲੱਸ 'ਚ ਹੈਗਾ, ਉੱਥੇ ਵੀ ਟੂਟੀ ਦੇ ਮੂਹਰੇ ਆਪਣੇ ਪਾਣੀ ਰੁਕਦਾ ਗਾ। ਅਤੇ ਬਸ ਐਂ ਹੁੰਦਾ ਕਦੇ ਕਦੇ ਤਾਂ ਵੀ ਇਹਨੂੰ ਪੱਟ ਕੇ ਸੈੱਟ ਕਰਾ ਲਈਏ, ਗੁੱਸਾ ਜਿਹਾ ਆਉਂਦਾ ਗਾ ਵੀ ਜਦੋਂ ਐਂ ਪਾਣੀ ਖੜ੍ਹਦਾ ਹੈਗਾ, ਵੀ ਹਰੇਵਾਈ ਬਣ ਜਾਂਦੀ ਹੈਗੀ ਜਿੱਥੇ ਖੜ੍ਹਦਾ ਪਾਣੀ। ਮੱਲੋ ਮੱਲੀ ਖੜ੍ਹ ਜਾਂਦਾ, ਸਾਰਾ ਦਿਨ ਬੈਂਪਰ ਨਹੀਂ ਮਾਰਿਆ ਜਾਂਦਾ। ਫਿਰ ਇਸੇ ਤਰ੍ਹਾਂ ਹੀ ਫਿਰ ਆਪਾਂ ਨੂੰ ਇੱਕ ਦਿਨ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ ਹੈਗਾ। ਅਤੇ ਇਹ ਮੈਂ ਧਾਰ ਵਾਲੀ ਬਾਲਟੀ ਵੀ ਮਾਂਜਦੀ ਸੀਗੀ, ਕਿਉਂਕਿ ਆਪਾਂ ਹੈ ਨਾ ਕਾਹਲੀ 'ਚ ਬਸ ਇਸ ਤਰ੍ਹਾਂ ਹੀ ਮਾਂਜ ਦਿੰਦੇ ਹੈਗੇ, ਕਾਹਲੀ ਕਾਹਲੀ ਕਦੇ ਧੋ ਕੇ ਰੱਖ ਦਿੰਦੇ ਹਾਂ, ਕਦੇ ਸਾਬਣ ਨਾਲ ਮਾਂਜ ਦਿੰਦੇ ਹੈਗੇ। ਅਤੇ ਜਿਹੜੀਆਂ ਬਿਰਲਾਂ ਜਿਹੀਆਂ ਹੁੰਦੀਆਂ ਨੇ ਆਪਣੇ ਦੁੱਧ ਬਾਅਦ ਦੀਆਂ ਧਾਰਾਂ ਧੂਰਾਂ ਜਿਹੀਆਂ ਨਾ ਵੱਜਦੀਆਂ ਨੇ, ਫਸ ਜਾਂਦਾ ਗਾ ਕੁੰਡਿਆਂ 'ਚ। ਅਤੇ ਤਾਂ ਕਰਕੇ ਮੈਂ ਅੱਜ ਇਹ ਵੀ ਚੰਗੀ ਤਰ੍ਹਾਂ ਮਾਂਜਦੀ ਸੀਗੀ ਬਾਲਟੀ ਆਪਣੀ ਧਾਰ ਵਾਲੀ। ਅਤੇ ਇੱਧਰ ਨਾ ਹਰਮਨ ਦੀ ਥੋੜ੍ਹੀ ਜਿਹੀ ਵੀਡੀਓ ਆ ਗਈ, ਚਲੋ ਮੈਂ ਫਿਰ ਮੈਂ ਜ਼ਿਆਦਾ ਕੱਟਦੀ ਸੀਗੀ ਤਾਂ ਫਿਰ ਮੇਰੀ ਸਾਰੀ ਵੀਡੀਓ ਕੱਟੀ ਜਾਂਦੀ। ਅਤੇ ਉੱਧਰ ਹਰਮਨ ਆਪਣਾ ਚੁੱਲ੍ਹਾ ਹੁਣ ਮੀਂਹ ਵੇਲੇ ਦਾ ਢਕਿਆ ਹੀ ਪਿਆ ਗਾ। ਪੋਚੇ ਲਾਉਂਦੀ ਲਾਉਂਦੀ ਹਰਮਨ ਫਿਰ ਇੱਧਰ ਲਾਉਣ ਲੱਗ ਗਈ ਸੀਗੀ ਚੁੱਲ੍ਹੇ 'ਤੇ ਪੋਚਾ ਪਾਂਡੂ ਦਾ। ਉਹਨੂੰ ਬਹੁਤ ਸ਼ੌਂਕ ਆ ਚੁੱਲ੍ਹੇ 'ਤੇ ਪੋਚਾ ਦੇਣ ਦਾ। ਅਤੇ ਉਹਨੂੰ ਐ ਸੀਗਾ, ਮੈਂ ਉਹ ਲੋਕਟ 'ਤੇ ਪੋਚਾ ਲਾਉਂਦੀ ਸੀ, ਕਹਿੰਦੀ ਚੱਲ ਟੂਟੀ ਦਾ ਅੱਜ ਪਾਣੀ ਘੱਟ ਹੈਗਾ ਵੀ ਲੋੜ ਆ ਪਾਣੀ ਦੀ, ਜੇ ਵੀ ਧੋਣ ਲੱਗ ਗਈ ਤਾਂ ਪਾਣੀ ਜ਼ਿਆਦਾ ਖਤਮ ਹੋਊਗਾ। ਪੋਚਾ ਹੀ ਲਾਇਆ ਸੀਗਾ ਸਾਰਾ ਲੋਕ ਟਾਇਲ 'ਤੇ ਉਹਨੇ। ਅਤੇ ਫਿਰ ਉਹਨੇ ਵਿੱਚ ਦੀ ਪਾਂਡੋ ਦਾ ਪੋਚਾ ਦੇ ਤਾ ਚੁੱਲ੍ਹੇ 'ਤੇ, ਵੀ ਨਾਲ ਦੀ ਨਾਲ ਹੁਣ ਤਾਂ ਜਿਹੜਾ ਫਰਸ਼ 'ਤੇ ਲੱਗੂਗਾ ਸਾਫ਼ ਹੋ ਜਾਊਗਾ। ਕਰਮ ਕੰਮ ਬਹੁਤ ਸਫਾਈ ਨਾਲ ਕਰਦੀ ਹੈ ਜੀ ਆਪਣੀ ਹਰਮਨ, ਇਸ ਤਰ੍ਹਾਂ ਨਹੀਂ ਹੈਗਾ ਵੀ ਫਾਹਾ ਜਿਹਾ ਵੱਢਦੇ ਹੈ ਨਾ ਜਵਾਕਾਂ ਵਾਂਗੂ, ਜਿੰਨਾ ਕਰਦੀ ਹੈ ਵਧੀਆ ਕਰਦੀ ਹੈ, ਬਹੁਤ ਸਹਾਰਾ ਦਿੰਦੀ ਹੈ ਮੈਨੂੰ। ਅੱਜ ਤਾਂ ਅਸੀਂ ਮਾਵਾਂ ਧੀਆਂ ਨਾਲ ਸਾਢੇ ਗਿਆਰਾਂ ਬਾਰਾਂ ਵੱਜ ਗਏ ਸੀਗੇ ਸਾਨੂੰ।
ਵਿੱਚ ਦੀ ਮੈਨੂੰ ਕਹਿ ਵੀ ਨਹੀਂ ਸੀ, ਮੰਮੀ ਤੂੰ ਕਦੋਂ ਦੀ ਇੱਥੇ ਹੀ ਬੈਠੀ ਆ। ਮੈਂ ਕਿਹਾ ਮੈਂ ਚੰਗੀ ਤਰ੍ਹਾਂ ਕਰਦੀ ਹੈਗੀ ਵੀ ਅੱਜ ਵੀ ਐ ਫਿਰ ਹੁਣ ਫਾਹਾ ਤਾਂ ਨਹੀਂ ਵੱਢਿਆ ਜਾਂਦਾ। ਇਸ ਤਰ੍ਹਾਂ ਹੀ ਮੈਂ ਰਸੋਈ ਚੰਗੀ ਤਰ੍ਹਾਂ ਸਾਫ਼ ਕੀਤੀ। ਇੱਕ ਦਿਨ ਮੈਨੂੰ ਸਾਰਾ ਰਸੋਈ 'ਚ ਹੀ ਲੱਗ ਗਿਆ ਸੀਗਾ। ਸਾਫ਼ ਸਫਾਈਆਂ ਦਾ ਕੰਮ ਬਹੁਤ ਹੋ ਜਾਂਦਾ ਨਾ, ਕੋਈ ਵਿਹਾਰ ਤਿਉਹਾਰ ਹੁੰਦਾ ਗਾ। ਚਲੋ ਬਹਾਨਾ ਹੁੰਦਾ ਜੀ ਹੈ ਨਾ, ਮੇਲੇ ਦਾ ਕਿਹੜਾ ਕੋਈ ਚਲੋ ਉਹ ਹੁੰਦਾ, ਬਸ ਬਹਾਨੇ ਨਾਲ ਆਪਣਾ ਘਰ ਸਾਫ਼ ਹੋ ਜਾਂਦਾ ਗਾ। ਇਸ ਤਰ੍ਹਾਂ ਡੀਪ ਕਲੀਨਿੰਗ ਜੀ ਹੋ ਜਾਂਦੀ ਹੈ ਚੰਗੀ ਤਰ੍ਹਾਂ। ਵੈਸੇ ਤਾਂ ਆਪਾਂ ਕਰਦੇ ਰਹਿੰਦੇ ਹੈਗੇ, ਚਲ ਚੰਗੀ ਤਰ੍ਹਾਂ ਜੀ ਕਰਨਾ ਪੈਂਦਾ ਇੱਕ ਵਾਰ। ਅਤੇ ਹੁਣ ਤਾਂ ਕਰਿਆ, ਚਲੋ ਦੀਵਾਲੀ ਨੂੰ ਹੋ ਜਾਊਗਾ, ਮਹੀਨਾ ਰਹਿ ਗਿਆ ਦੀਵਾਲੀ 'ਚ, ਫਿਰ ਇੱਕ ਵਾਰ ਦੀਵਾਲੀ ਵੇਲੇ ਹੋ ਜਾਊਗਾ। ਅਤੇ ਤੁਹਾਨੂੰ ਮੇਲਾ ਵੀ ਜ਼ਰੂਰ ਦਿਖਾਵਾਂਗੇ ਜੀ, ਮੇਲੇ ਦਾ ਵਲੋਗ ਵੀ ਦੇਖਿਓ ਆਪਣਾ। ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਜੀ, ਕਿਉਂਕਿ ਅਗਲੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਜੂਗੀ। ਅਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਅਤੇ ਮਿਹਨਤ ਲੱਗਦੀ ਹੈ ਨਾ ਵੀਡੀਓ ਬਣਾਉਣ 'ਤੇ ਵੀ, ਪਲੀਜ਼ ਫੁੱਲ ਵਾਚ ਕਰ ਦਿਆ ਕਰੋ। ਅਤੇ ਸਪੋਰਟ ਕਰ ਰਹੇ ਹੋ ਜਿਹੜੇ ਭੈਣ ਭਰਾ, ਉਹਨਾਂ ਦਾ ਵੀ ਧੰਨਵਾਦ। ਅੱਗੇ ਵੀ ਸਪੇਟ ਸਪੋਰਟ ਬਣਾਈ ਰੱਖੋ ਜੀ ਆਪਣੇ ਨਾਲ। ਅਤੇ ਤੁਹਾਨੂੰ ਮੇਲਾ ਵੀ ਦਿਖਾਵਾਂਗੇ ਆਪਾਂ ਭਾਈ ਵੱਲੋਂ ਪਿੰਡ ਫਾਫੜੇ ਭਾਈ ਕੇ ਦਾ। ਅਤੇ ਆਪਣੇ ਪਿੰਡੋਂ ਅੱਜ ਲੰਗਰ ਵੀ ਗਿਆ, ਹਰ ਸਾਲ ਹੀ ਜਾਂਦਾ ਗਾ। ਅਤੇ ਜੋਤ ਕਹਿੰਦਾ ਵੀ ਨਾਲੇ ਮੈਂ ਨਗਰ ਕੀਰਤਨ ਦੇਖੂੰਗਾ, ਨਾਲੇ ਮੈਂ ਲੰਗਰ 'ਚ ਸੇਵਾ ਕਰਵਾਊਂਗਾ। ਉਹ ਤਾਂ ਸਵੇਰ ਦਾ ਹੀ ਗਿਆ ਹੋਇਆ ਗਾ ਅੱਜ। ਚਲੋ ਜੀ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।